ਆਵਾਜ਼ ਨਹੀਂ ਆਈ। Thank you ਜੀ, ਮਿਹਰਬਾਨੀ, welcome to. ਤੁਸੀਂ ਸਾਡੇ ਪਿੰਡ ਚ ਆਏ ਆ ਜੀ। ਇਹ ਬਾਜ਼ੀਗਰ ਸ਼ੋਅ ਹੈ। ਥੋੜਾ ਜਿਹਾ ਜਾਣੂ ਕਰਵਾ ਦਈਏ ਖੇਡ ਦੇ ਬਾਰੇ। ਪੁਰਾਣੇ ਸਮਿਆਂ 'ਚ ਮਨੋਰੰਜਨ ਦੇ ਸਾਧਨ ਘੱਟ ਹੁੰਦੇ ਸੀ, ਉਦੋਂ ਇਹ ਬਾਜ਼ੀਆਂ ਪਿੰਡਾਂ ਦੀਆਂ ਸੱਥਾਂ 'ਚ, ਪਿੰਡਾਂ 'ਚ ਆਮ ਪੈਂਦੀਆਂ ਰਹਿੰਦੀਆਂ ਸੀ। ਹੁਣ ਕੰਪਿਊਟਰ ਦਾ ਯੁੱਗ ਹੈ, ਪਰ ਫਿਰ ਵੀ ਇਹ ਨੌਜਵਾਨ ਤੁਹਾਨੂੰ ਵਿਖਾਉਣਗੇ ਪੰਜਾਬ ਦੀ ਬਾਜ਼ੀ, ਜਿਹੜੀ ਕਿ ਸੱਚੀ ਤੇ ਸੁੱਚੀ ਖੇਡ ਹੈ। ਇਹ 'ਚ ਕੋਈ ਹੇਰਾ ਫੇਰੀ, ਕੋਈ ਬਨਾਵਟ, ਕੋਈ ਜਾਦੂ ਮੰਤਰ ਨਹੀਂ। ਮਿਹਨਤ ਪ੍ਰੈਕਟਿਸ ਕੀਤੀ ਹੋਈ ਪ੍ਰਗਟ ਕੀਤੀ ਜਾਂਦੀ ਹੈ। ਗੁਰੂ ਸਾਹਿਬਾਨਾਂ ਨੇ ਗੁਰਬਾਣੀ 'ਚ ਵੀ ਲਿਖਿਆ ਬਾਜੀ ਦੇ ਬਾਰੇ ਕਿ ਬਾਜੀਗਰ ਜੈਸੇ ਬਾਜੀ ਪਾਵੇ, ਨਾਨਾ ਰੂਪ ਭੇਸ ਦਿਖਲਾਵੇ, ਬਾਜੀਗਰ ਡੰਕ ਵਜਾਈ ਸਭ ਖਲਕ ਤਮਾਸ਼ੇ ਆਈ। ਸਭ ਤੋਂ ਪਹਿਲਾਂ ਆਪਾਂ ਗੇਮ ਕਰਾਂਗੇ। ਉਧਰ ਲੋਹੇ ਦਾ ਗਾਡਰ ਪਿਆ, ਇਹ ਵੀ ਗੇਮ ਕਰੂਗਾ ਨੌਜਵਾਨ। ਦੰਦਾਂ ਨਾਲ ਫੜ ਕੇ ਬੈਕ ਸਾਈਡ ਸੁੱਟੂਗਾ। ਜੇ ਆਪਾਂ ਪੰਜ ਦਸ ਕਿਲੋ ਵਜਨ ਦੰਦਾਂ ਨਾਲ ਫੜ ਕੇ ਪੁੱਠੇ ਪਾਸੇ ਹਟਾਵਾਂਗੇ ਤਾਂ ਨਹੀਂ ਉਲਟਦਾ। ਲਓ, ਉਧਰਲੇ ਪਾਸੇ ਧਿਆਨ ਦੇਣਾ, ਦੰਦਾਂ ਦੇ ਨਾਲ ਗਾਡਰ ਬੈਕ ਸਾਈਡ ਸੁੱਟੂ ਨੌਜਵਾਨ। ਤਾੜੀਆਂ ਲਾ ਦਿਓ, ਪਹਿਲੀ ਗੇਮ ਗਾਡਰ ਦੀ। ਸਭ ਨੌਜਵਾਨਾਂ ਖਿੱਚ ਦੇ ਕਰਾਂ। ਹਾਂਜੀ, ਉੱਧਰਲੇ ਪਾਸੇ ਸਾਰੇ ਦਾ ਧਿਆਨ ਦੇਵੋ। ਗੇਮ ਇੱਕੋ ਵਾਰ ਹੋਊਗੀ। ਉਹ ਬੱਲੇ ਤੇਰੇ, ਤਾੜੀਆਂ ਨਹੀਂ ਲਾਈਆਂ। Thank you, ਮਿਹਰਬਾਨੀ। ਆ ਨੌਜਵਾਨ ਕਿਆ ਹੋ ਗਿਆ? ਕੋਈ ਨਹੀਂ, ਬੈਠ ਜਾਣਗੇ। ਹਾਂਜੀ, ਲਾਠੀਆਂ ਦੀ ਗੇਮ। ਪੈਰਾਂ ਕੰਨੀ ਦੀ ਲਾਠੀਆਂ ਪਾ ਕੇ ਗਲ ਕੰਨੀ ਦੀ ਕੱਢੂਗਾ। ਇਹ ਆ ਗੰਨੇ ਤੇ ਘਲਾੜੇ ਵਾਲੀ ਗੇਮ। ਕਿ ਖੇਤਾਂ ਦੇ ਵਿੱਚ ਬੈਠਾ ਧੁੱਪਾਂ ਪੋਹ ਮਾਘ ਦੀਆਂ ਸੇਕਦਾ, ਸਖੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨਹੀਂ ਵੇਖਦਾ। ਇਹ ਉਹ ਬਾਜੀ ਹੈ, ਪੰਜਾਬ ਦੀ ਬਾਜੀ, ਜਿਹੜੀ ਹੁਣ ਅਲੋਪ ਹੋ ਚੁੱਕੀ ਆ ਪੰਜਾਬ ਚੋਂ। ਪਰ ਸਾਡੇ ਪਿੰਡ ਦੇ ਵਿੱਚ ਪੁਰਾਣਾ ਕਲਚਰ ਦਿਖਾਇਆ ਗਿਆ, ਪੁਰਾਣੀ ਵਿਰਾਸਤ ਵਿਖਾਈ ਗਈ ਹੈ, ਜਿਹੜਾ ਆਪਣੇ ਬੱਚਿਆਂ ਨੂੰ ਨਹੀਂ ਪਤਾ। ਇਹ ਚੀਜ਼ਾਂ ਪਹਿਲਾਂ ਪਿੰਡਾਂ 'ਚ ਹੁੰਦੀਆਂ ਸੀਗੀਆਂ। ਸੋ ਬਾਜੀ ਵੀ ਉਹਦਾ ਇੱਕ ਹਿੱਸਾ ਹੈ ਪੁਰਾਣੇ ਸਮੇਂ ਦਾ। ਤੇ ਤਾੜੀਆਂ ਲਾ ਦਿਆ ਕਰੋ, ਲਾਠੀਆਂ 'ਚ ਫਸ ਗਿਆ ਨੌਜਵਾਨ। ਸੋ ਤੁਹਾਨੂੰ ਵੀ ਬੇਨਤੀ ਹੈ, ਤੁਸੀਂ ਨਾ ਪੰਗਾ ਲੈ ਲਿਓ ਘਰੇ ਜਾ ਕੇ, ਕਿਤੇ ਦੋ ਡੰਡੇ ਬੰਨ੍ਹ ਕੇ ਟਰਾਈ ਕਰਨ ਲੱਗ ਜਾਓ, ਮੁੜ ਕੇ ਨਿਕਲਿਆ ਨਹੀਂ ਜਾਣਾ। ਤੇ ਕਰ ਕਮਾਈ ਨੇਕ ਬੰਦੇ ਮੁਫਤ ਖਾਣਾ ਛੋੜ ਦੇ। ਤੇ ਤਾੜੀਆਂ ਜ਼ਰੂਰ ਲਾ ਦਿਆ ਕਰੋ, ਹੌਸਲਾ ਹੋ ਜਾਂਦਾ ਤਾੜੀਆਂ ਨਾਲ। ਹੁਣ ਕੰਨ ਬਚਾ ਲਈ ਆਪਦੇ। ਕਿਉਂ? ਚੱਲ ਆਪਾਂ ਕਿਹੜਾ ਕਾਂਟੇ ਪਾਉਣੇ ਆ, ਇਹ ਕਿਹੜਾ ਕੁੜੀ ਆ ਵਿਆਹੁਣੋਂ ਰਹਿ ਜੂ। ਖਿੱਚਦੇ ਬਈ। ਓ ਬੱਲੇ, ਵਾਹ ਕਮਾਲ ਕਰਤੀ ਜ਼ਬਾਨ ਨੇ। ਹਾਂਜੀ ਹਾਂਜੀ, ਹੁਣ ਲੋਹੇ ਦਾ ਸਰੀਆ ਜਿਹੜਾ ਆਪਾਂ ਲੈਂਟਰਾਂ 'ਚ ਪਾਉਣੇ ਆ, ਤੇ ਬਿਲਕੁਲ ਨੰਗੇ ਗਲ ਤੇ ਰੱਖ ਕੇ ਉਹਦੀ ਕੁੰਡੀ ਬਣੂਗੀ, ਉਹਨੂੰ ਦੂਹਰਾ ਕੀਤਾ ਜਾਊਗਾ। ਪੰਜਾਬੀ ਸਾਰੇ ਸਮਝ ਰਹੇ ਹੋ ਜੀ? ਪੰਜਾਬੀ ਸਮਝ ਰਹੇ ਹੋ ਨਾ ਸਾਰੇ? Thank you, ਮਿਹਰਬਾਨੀ। ਚਲੋ ਹਾਂ, ਸਮਝ ਰਹੇ ਆ ਸਾਰੇ।
ਅੱਛਾ ਜੀ, ਧੰਨਵਾਦ।
ਹਨਾ ਜੀ।
ਹਾਂਜੀ।
ਢੋਲ ਮਾਸਟਰ।
ਹਾਂ ਬਈ।
ਕਾਸ ਦਾ ਸੰਤ ਜੋ ਰਹੇ ਆਨੰਦ ਨਾ।
ਹਾਂਜੀ, ਆਹ ਗੱਲ ਤੁਸੀਂ ਸਾਰਿਆਂ ਨੇ ਧਿਆਨ ਨਾਲ ਸੁਣਨੀ ਆ, ਖਾਸ ਕਰਕੇ ਭੈਣਾਂ ਨੇ।
ਕਾਸ ਦਾ ਸੰਤ ਜੋ ਰਹੇ ਆਨੰਦ ਨਾ, ਕਾਸ ਦਾ ਕਵੀਸ਼ਰ ਬਣਾਵੇ ਛੰਦ ਨਾ। ਕਾਹਦਾ ਉਹ ਭਜਨੀਕ ਜਿਹੜਾ ਪੜਦਾ ਨਹੀਂ ਬਾਣੀ ਨੂੰ, ਸਿੰਘ ਕਾਹਦਾ ਪੂਜੇ ਜੋ ਮੱਢੀ ਤੇ ਮਸਾਣੀ ਨੂੰ। ਕਾਸ ਦਾ ਸੱਪ ਜੋ ਮਾਰੇ ਡੰਗ ਨਾ, ਕਾਸ ਦਾ ਗੁਜ਼ਾਰੇ ਵਾਲਾ ਲੜੇ ਨੰਗ ਨਾ। ਕਦੇ ਉਹ ਗਰੀਬਾਂ ਉੱਤੇ ਕਰੇ ਰਹਿਮ ਨਾ, ਕਾਸ ਦੀ ਉਹ ਘੜੀ ਪੂਰਾ ਦੇਵੇ ਟਾਈਮ ਨਾ। ਫਿਰ ਦੱਸਿਆ ਵੀ ਔਰਤ ਸੁਹਾਗਣ ਕਿਵੇਂ ਕਹਾਵੇਂਗੀ।
ਦੁਬਾਰਾ ਫੇਰ ਦੱਸੀ।
ਔਰਤ ਸੁਹਾਗਣ ਕਿਵੇਂ ਕਹਾਵੇਂਗੀ, ਪਤੀ ਤੋਂ ਬਗੈਰ ਪਹਿਲਾਂ ਖਾਣਾ ਖਾਵੇਂਗੀ।
ਅੱਜ ਕੱਲ ਤਾਂ ਫਿਰ ਸਾਰੀਆਂ ਭੈਣਾਂ ਪਹਿਲਾਂ ਹੀ ਖਾ ਖੂ ਲੈਂਦੀਆਂ। ਪਤੀ ਦਾ ਕੀ ਪਤਾ ਪੀ ਕੇ ਡੂਢ ਬੋਤਲ ਤੇ ਠੇਕੇ ਲਿਟੀ ਜਾਵੇ, ਇਹ ਘਰੇ ਭੁੱਖੀਆਂ ਡਿੱਕੀ ਜਾਣ।
ਮੈਂ ਤੁਹਾਡੀ ਗੱਲ ਨਹੀਂ ਕੀਤੀ।
ਜਿਹੜੀ ਮੇਰੇ ਨਾਲ ਹੁੰਦੀ ਮੈਂ ਤਾਂ ਉਹੀ ਦੱਸਦਾ ਜੀ।
ਉਹ ਆਪ ਦੀ ਗੱਲ ਨਹੀਂ ਦੱਸਦੇ ਹੁੰਦੇ।
ਅੱਛਾ।
ਅੱਗੇ ਸੁਣੋ ਕੀ ਲਿਖਿਆ।
ਹਾਂ ਬਈ।
ਪਤੀ ਕਾਹਦਾ ਨਾਰੀ ਦੇ ਵੰਡਾਵੇ ਦੁੱਖ ਨਾ, ਪੈਸੇ ਹੋਣ ਪਾਸ ਤੀਵੀਂ ਮਰੇ ਭੁੱਖ ਨਾ। ਅੰਮ੍ਰਿਤ ਛਕ ਕੇ ਗਵਾਵੇ ਵਹਿਮ ਨਾ, ਕਾਸ ਦੀ ਉਹ ਘੜੀ ਪੂਰਾ ਦੇਵੇ ਟਾਈਮ ਨਾ। ਚੇਲਾ ਕਾਹਦਾ ਜੋ ਗੁਰੂ ਨੂੰ ਮੱਥਾ ਟੇਕੇ ਨਾ।
ਦੁਬਾਰਾ ਫੇਰ ਦੱਸੀ।
ਚੇਲਾ ਕਾਹਦਾ ਜੋ ਗੁਰੂ ਨੂੰ ਮੱਥਾ ਟੇਕੇ ਨਾ।
ਹਾਂ।
ਕਮਲਿਆ ਨਹੁੰ ਹੀ ਕਾਹਦੀ ਜਿਹੜੀ ਸੱਸ ਦੇ ਜਬਾੜੇ ਸੇਕੇ ਨਾ।
ਓਏ, ਐ ਨਾ ਕਿਹਾ ਕਰ ਇਹਨਾਂ ਨੂੰ, ਜਾਂਦਿਆਂ ਸਾਰ ਕੌਡੀ ਜੀ ਵੇਖ ਕੇ ਢਾਹ ਲੈਣਗੀਆਂ, ਤੜਕੇ ਨੂੰ ਲੱਕੜਾਂ ਤੇ ਪੈਣ ਲਈ ਕਰ ਦੇਣੀਆਂ ਕੁੱਟ ਕੁੱਟ ਕੇ।
ਕਿਉਂ? ਕੋਈ ਚੱਕਰ ਨਹੀਂ, ਜਿਹੜੀ ਜ਼ਿਆਦਾ ਤੰਗ ਕਰਦੀ ਹੈ ਚੱਕ ਕੇ ਢਾਲਿਆ ਕਰੋ।
ਹਾਂਜੀ ਹਾਂਜੀ, ਕੱਢ ਦਿਆ ਕਰੋ ਚੱਬ, ਕਲਯੁੱਗ ਆ ਗਿਆ, ਹੁਣ ਨੀ ਕੋਈ ਪੁੱਛਦਾ।
ਐਵੇਂ ਨਾ ਪੰਗਾ ਲੈ ਲਿਆ ਜੇ ਕਿਤੇ ਸਾਡੇ ਪਿੱਛੇ ਲੱਗ ਕੇ।
ਸਹੀ ਗੱਲ ਹੈ ਜੀ।
ਲਓ ਸਰੀਏ ਦੀ ਕੁੰਡੀ ਅਸੀਂ ਬਣਾਉਣੀ ਤੇ ਤਾੜੀਆਂ ਤੁਸੀਂ ਲਾਉਣੀਆਂ। ਇੱਕ ਵਾਰੀ ਤਾੜੀਆਂ ਲਾ ਦਿਓ ਮੇਰਾ ਵੀਰ, ਆਪਾਂ ਸਰੀਏ ਦੀ ਕੁੰਡੀ ਬਣਾਉਣੀ।
ਹਾਂਜੀ।
ਆ ਲਵਾ ਲਾ ਤਾੜੀਆਂ।
ਕਿਵੇਂ?
ਤਾੜੀਆਂ ਵੇਖ ਲਾਈਆਂ ਜਿਵੇਂ ਛੱਪੜ ਤੇ ਮੀਂਹ ਪੈਂਦਾ ਪਿੰਡਾਂ 'ਚ।
ਇਹ ਤਾੜੀਆਂ ਲਾਉਣ ਕਾਹਦੇ ਆਸਰੇ?
ਕਿਉਂ?
ਜਿੰਨਾ ਦੁੱਧ ਆ ਸਾਰਾ ਚੱਕ ਕੇ ਡੈਰੀਆਂ ਨੂੰ ਫੜਾ ਆਉਂਦੇ ਆ।
ਅੱਛਾ,
ਬੱਚਿਆਂ ਨੂੰ ਪਿਆਉਂਦੇ ਨਹੀਂ, ਉਹਨਾਂ ਤੇ ਪਾਣੀ ਦੀਆਂ ਬੋਤਲਾਂ ਨਾਲ ਚੱਕੀ ਫਿਰਦੇ ਆ।
ਉਹਨਾਂ ਦੇ ਮੂੰਹ 'ਚ ਟੂਟੀਆਂ ਵਸਾਈਆਂ ਹੋਈਆਂ। ਇਹਦੇ 'ਚ ਇਹਨਾਂ ਦਾ ਯਾਰ ਕੋਈ ਕਸੂਰ ਨਹੀਂ ਹੈਗਾ। ਜਿਹੜਾ ਸੀਗਾ ਦੁੱਧ ਘਿਓ ਦਾ ਟਾਈਮ, ਪਰ ਸਰਦਾਰਾਂ ਦਾ ਸੀਗਾ ਇਕੱਲੇ ਹੀ ਖਾ ਪੀ ਗਏ, ਕਿਉਂਕਿ ਉਦੋਂ ਹਰੇਕ ਘਰ ਦੇ ਵਿੱਚ ਮੱਝਾਂ ਗਾਵਾਂ ਸੀਗੀਆਂ। ਲੋਕ ਦੁੱਧ ਉਦੋਂ ਡੇਅਰੀਆਂ ਤੇ ਪਾਉਂਦੇ ਨਹੀਂ ਸੀਗੇ, ਆਪ ਹੀ ਪੀਂਦੇ ਸੀਗੇ ਦੁੱਧ, ਦਹੀਂ, ਲੱਸੀ, ਮੱਖਣੀ, ਸਾਰਾ ਕੁਝ ਘਰ ਦਾ ਸੀਗਾ। ਪਰ ਇਹ ਚੀਜ਼ਾਂ ਖਾ ਕੇ ਲੋਕ ਉਦੋਂ ਮਿਹਨਤ ਕਰਦੇ ਸੀਗੇ, ਪਚ ਜਾਂਦਾ ਸੀਗਾ। ਅੱਜ ਦੇ ਟਾਈਮ ਦੇ ਵਿੱਚ ਮਿਹਨਤ ਕਰਕੇ ਕੋਈ ਰਾਜੀ ਨਹੀਂ ਹੈਗਾ। ਹੁਣ ਆ ਬੱਚਾ ਪਾਲਦੀ ਵਿਚਾਰੀ ਦੁੱਧ ਵਾਲੀ ਪਾਲਦੀ ਆ, ਇਹ ਤਾਂ ਹੁਣ ਕੁਰਕਰਿਆਂ ਵਾਲਾ ਵਾਲੀ ਰਹਿ ਗਿਆ।
ਹੋਰ ਭਾਈ ਇਹਨਾਂ ਨੂੰ ਦੁੱਧ ਦੁੱਧ ਪਿਆਇਆ ਕਰੋ।
ਆ ਦੁੱਧ ਨਾ ਕਿਤੇ ਖੀਰ ਖਵਾਇਆ ਕਰੋ। ਅੱਜ ਕੱਲ ਮਾਵਾਂ ਕੋਲੇ ਸੌਖੇ ਤਰੀਕੇ ਆ ਜਵਾਕਾਂ ਨੂੰ ਚੁੱਪ ਕਰਾਉਣ ਦੇ।
ਰੁਪਈਆ ਸੌ ਬਣਾ ਦੇਣਗੀਆਂ।
ਹਾਂ ਬਈ।
ਦੁਕਾਨ ਵਾਲੇ ਤੋਰ ਦੇਣਗੀਆਂ।
ਅੱਛਾ।
ਜਾਂ ਭੱਜ ਕੇ ਪੁੱਤ ਇੱਕ ਬਰਗਰ ਤੂੰ ਖਾਇਆ, ਨਾਲ ਇੱਕ ਮੇਰੇ ਵਾਸਤੇ ਲੈ ਆਈ।
ਹਾਂ, ਬਰਗਰ ਨਾ ਖਾਇਆ ਕਰੋ, ਦੁੱਧ ਦੁੱਧ ਪੀਆ ਕਰੋ। ਤਾੜੀ ਲਾਓ ਜ਼ੋਰ ਨਾਲ।
ਆ ਦੁੱਧ ਪੀਣ ਵਾਲੇ ਵੀ ਇਕੱਠੇ ਕਰ ਲਾ।
ਤੈਨੂੰ ਮਗਰ ਪਾਇਆ ਸੀ।
ਉਹ ਤੇਰਾ ਮਾਸੜ ਨਹੀਂ ਬੈਠਣ ਦਿੰਦਾ।
ਇਹ ਬੰਦਾ ਰੋਟੀਆਂ ਖਾਂਦਾ, ਗੋਹਾ ਖਾਂਦਾ ਇਹ?
ਓਏ, ਖੋਇਆ ਹੁੰਦਾ ਅਨਪੜਾ।
ਹਾਂ। ਅੱਛਾ।
ਅੱਛਾ ਜੀ, ਆ ਸਰੀਰ ਖੋਏ ਵਾਲਾ।
ਠੀਕ ਆ। ਕਿਉਂ?
ਆ ਨਿੱਕਰਾਂ ਵੀ ਦੋ ਪਾਈਆਂ, ਉਹ ਵੀ ਨਹੀਂ ਪੂਰੀਆਂ ਆਈਆਂ।
ਓਏ ਜਨੈਣ ਓਏ, ਇਹਨੂੰ ਚੱਕ ਦੇ।
ਹੱਥ ਬੰਨ ਕੇ ਬੇਨਤੀ ਆ, ਜਵਾਕਾਂ ਨੂੰ ਆ ਕੁਰਕੁਰੇ ਕਰਕਰੇ ਨਾ ਖਵਾਇਆ ਕਰੋ,
ਕਿਉਂ?
ਉਹ ਕਿਉਂ?
ਇਹੋ ਜਿਹੇ ਹੋ ਜਾਣਗੇ।
ਓਏ, ਤੈਨੂੰ ਪਤਾ ਨਹੀਂ ਸਟੀਲ ਬੋਡੀ ਆ।
ਆਹਾ।
ਇਹ ਮੈਦੇ ਵਾਲਾ ਹੈ।
ਓਏ, ਇੱਥੇ ਰੱਖ ਇਹਨੂੰ ਭੋਗੇ ਤੇ। ਉਹ ਟਿਕਦਾ ਨਹੀਂ, ਉਹ ਲੈ ਗਿਆ। ਫੋਨ ਕਰ ਪਿੱਛੇ ਨਾਲੇ। ਹੁਣ ਬਣਾਵਾ ਮੈਂ ਖਾਵਾਂ ਵਾਂਦੇ ਵਾਲਾ। ਤਾੜੀਆਂ ਨੀ।
ਸੋ ਬਾਈ, ਜਿਹੜੀਆਂ ਚੀਜ਼ਾਂ ਉਹ ਬਰਗਰ ਪੀਜ਼ੇ ਵਿੱਚ ਪੈਂਦੀਆਂ ਨਾ, ਉਹ ਤੁਸੀਂ ਇਹਨਾਂ ਨੂੰ ਘਰੇ ਪਰੌਂਠੇ ਬਣਾ ਕੇ ਵੀ ਖਵਾ ਸਕਦੇ ਹੋ।
ਹਾਂ ਓਏ, ਪੱਕੀ ਗੱਲ ਆ।
ਬਿਲਕੁਲ।
ਹੱਥ ਬੰਨ ਕੇ ਬੇਨਤੀ ਹੈ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ, ਜਵਾਕਾਂ ਦੀ ਸਿਹਤ ਨਾ ਖਰਾਬ ਕਰਾਓ, ਇਹਨਾਂ ਨੂੰ ਚੰਗੀਆਂ ਚੀਜ਼ਾਂ ਘਰੇ ਬਣਾ ਕੇ ਖਵਾਇਆ ਕਰੋ, ਨਾ ਤੁਸੀਂ ਆਪ ਹੀ ਇਹ ਚੀਜ਼ਾਂ ਖਾਇਆ ਕਰੋ।
ਹਾਂ, ਬਿਲਕੁਲ। ਹਾਂ
ਇਹ ਚੀਜ਼ਾਂ ਕੋਈ ਖਾਣ ਵਾਲੀਆਂ? ਉਹ ਪਤਾ ਨਹੀਂ ਲੈਟਰਿੰਗ ਵਾਲੇ ਹੱਥ ਧੋਂਦੇ ਆ ਕਿ ਨਹੀਂ ਧੋਂਦੇ, ਤੁਸੀਂ ਜਾਓ ਉੱਥੇ ਖੜਦੇ।
ਸਹੀ ਗੱਲ ਆ।
ਹਾਂ
ਆਪਣੇ ਕੋਲ ਤਾਂ ਸਿੱਧੀਆਂ ਗੱਲਾਂ। ਇਹਦੇ ਨਾਲੋਂ ਚੰਗਾ ਘਰੇ ਬਣਾਈ ਚੀਜ਼ ਦਾ ਭਰੋਸਾ ਤਾਂ ਹੁੰਦਾ ਭਾਈ, ਘਰੇ ਬਣਾਈ ਹੈ ਚੀਜ਼, ਉਹਨਾਂ ਦਾ ਕੀ ਭਰੋਸਾ?
ਹਾਂਜੀ। ਹਾਂ।
ਤੁਸੀਂ ਇਹਨਾਂ ਦੀ ਸਿਹਤ ਨਹੀਂ, ਇਹਨਾਂ ਦੀ ਆਉਣ ਵਾਲੀ ਪੀੜ੍ਹੀ ਨੂੰ ਖਰਾਬ ਕਰਦੇ ਪਏ ਹੋ। ਸੋ ਹੱਥ ਬੰਨ੍ਹ ਕੇ ਤੁਹਾਡੇ ਦੁਆਰਾ ਫਿਰ ਚਰਨਾਂ ਦੇ ਵਿੱਚ ਬੇਨਤੀ ਆ ਭਾਈ, ਚੰਗੀਆਂ ਚੀਜ਼ਾਂ ਜਵਾਕਾਂ ਨੂੰ ਖਵਾਇਆ ਕਰੋ ਤੇ ਆਪ ਵੀ ਚੰਗੀਆਂ ਚੀਜ਼ਾਂ ਖਾਇਆ ਕਰੋ, ਤਾਂ ਕਿ ਤੁਹਾਡੀ ਵੀ ਸਿਹਤ ਤੰਦਰੁਸਤ ਰਹੇ, ਜਵਾਕਾਂ ਦੀ ਵੀ ਸਿਹਤ ਤੰਦਰੁਸਤ ਰਹੇ ਤੇ ਇਹਨਾਂ ਦੀ ਆਉਣ ਵਾਲੀ ਪੀੜ੍ਹੀ ਵੀ ਤੰਦਰੁਸਤ ਪੈਦਾ ਹੋਵੇ। ਲਓ, ਜੇ ਕਿਸੇ ਨੇ ਸਰੀਆ ਚੈੱਕ ਕਰਨਾ ਮੇਰਾ ਵੀਰ, ਸਰੀਆ ਚੈੱਕ ਕਰ ਸਕਦੇ ਹੋ।
ਜੇ ਕਿਸੇ ਨੂੰ ਸ਼ੱਕ ਆ, ਮੇਰੀ ਜਗ੍ਹਾ ਤੇ ਆ ਸਕਦਾ ਹੈ।
ਉਹ ਰਹਿਣ ਦੇ, ਮੁੜ ਕੇ ਪੈਂਚਰ ਨਹੀਂ ਲੱਗਣਾ ਇੱਥੇ।
ਜਾਓ।
ਅੱਛਾ, ਤਾੜੀਆਂ ਲਾ ਲਓ।
ਤਾੜੀਆਂ ਲਾ ਦੇ।
ਮੇਰਾ ਵੀਰ ਜਾਣ ਲੱਗਿਆ ਭਾਵੇਂ ਚਾਰ ਗਾਲਾਂ ਕੱਢ ਲਿਆ ਜੀ, ਰੁਪਈਆ ਮੈਨੂੰ ਭਾਵੇਂ ਇੱਕ ਨਾ ਦਿਆ ਜੇ, ਬਸ ਤਾੜੀਆਂ ਨਹੀਂ ਬੰਦ ਕਰਨੀਆਂ ਤੁਹਾਡੀਆਂ ਤਾੜੀਆਂ ਨਾਲ ਸੱਜੇ
ਹਾਂ, ਤਾੜੀਆਂ ਨਹੀਂ ਬੰਦ ਕਰਨੀਆਂ।
ਬਸ।
ਬਸ ਕਰ ਜਾ।
ਸਿਰ ਨਾਲ ਸਿਰ ਲਾ ਦੇ।
ਉੱਠ ਕੇ ਉਰੇ ਆ ਜਾ, ਮੈਂ ਤੇਰਾ ਜੇਠ ਲੱਗਦਾ।
ਜੇਠ ਹਾੜ ਦੀ ਗੱਲ ਨਹੀਂ, ਤਾੜੀਆਂ ਲਾ ਦੇ।
ਕੌਣ ਦਾ
ਲਾ ਦੇ ਸਿਰ ਨਾਲ ਸਿਰ, ਥੋੜਾ ਨੇੜੇ ਲਾ ਦੇ।
ਤੇਰਾ ਸੁੱਕਾ ਜ਼ੋਰ ਲੱਗੀ ਜਾਂਦਾ,
ਤਾੜੀਆਂ
ਉਹਦੀਆਂ ਅੱਖਾਂ ਬਾਹਰ ਆ ਗਈਆਂ।
ਤਾੜੀਆਂ ਲਾ ਦੇ।
ਵਾਹ।
ਲੋ ਬਾਈ, ਚੈੱਕ ਕਰ ਸਕਦੇ।
ਹਾਂਜੀ, ਜੇ ਕਿਸੇ ਨੂੰ ਕੋਈ ਸ਼ੱਕ ਆ, ਜਾਣ ਲੱਗਿਆ ਨੂੰ ਸਿੱਧਾ ਕਰ ਦਿਓ। ਹਾਂ, ਇਸ ਤੋਂ ਬਾਅਦ ਚ ਰਿੰਗ ਦਾ ਆਈਟਮ।
ਅੱਛਾ।
ਲੋਹੇ ਦਾ ਰਿੰਗ ਆ ਛੋਟਾ ਜਿਹਾ, ਇਹਦੇ ਵਿੱਚ ਦੀ ਤਿੰਨ ਖਿਡਾਰੀ ਲੰਘਣਗੇ।
ਹਾਂ। ਉਹ ਤਿੰਨ ਰਹਿਣ ਦੇ।
ਕਿਉਂ?
ਆਵੇ ਇਹਨੂੰ ਲੈ ਲੈ, ਕੱਲਾ ਹੀ ਗੋਲ ਗੱਪੇ ਵਰਗਾ।
ਉਹ ਨਹੀਂ ਨਹੀਂ, ਸਾਡਾ ਪਿੰਡ ਵੇਖਣ ਆਇਆ ਉਹ।
ਅੱਛਾ, ਆ ਜਾ ਫਿਰ।
ਚੱਲ ਬਈ ਚੱਲ।
ਲੰਘ ਜਾ ਭੱਜ ਕੇ।
ਉਹ ਤਿੰਨ ਜਣੇ ਕਿਹਾ।
ਤਿੰਨ ਹੋ ਗਏ, ਦੋ ਖਿਡਾਰੀ ਤੇ ਤੀਜਾ ਰਿੰਗ।
ਕਿਵੇਂ? ਤੀਜਾ ਰਿੰਗ ਨਹੀਂ, ਤੀਜਾ ਪਤਲਾ ਜਿਹਾ, ਇਹਨੇ ਵੀ ਲੰਘਣਾ।
ਹੈ ਬਈ, ਆ ਮੈਨੂੰ ਬਾਹਰ ਕੱਢ ਦਿਓ, ਮੈਂ ਫੋਨ ਕਰਨਾ।
ਹਾਂ ਬਈ, ਕਿਉਂ ਕਰਾਉਨੇ ਤੇਰੀ ਵੀਡੀਓ ਕਾਲ।
ਹਾਂ
ਵਾਹਿਗੁਰੂ, ਧੰਨ ਗੁਰੂ ਬਾਬਾ ਨਾਨਕ।
ਤੇ ਬਾਬਾ ਨਾਨਕ ਕਦੋਂ ਕਹਿੰਦੇ ਵੀ ਰਿੰਗ 'ਚ ਫਸ ਕੇ ਮਰੋ।
ਹਾਂਜੀ, ਤਾੜੀਆਂ ਲਾ ਦਿਓ ਜੀ।
ਹਾਂਜੀ, ਤਾੜੀਆਂ ਲਾ
ਚੱਲ ਬਈ, ਚੱਲ ਚੱਲ ਚੱਲ।
ਚੱਲ।
ਚੱਲ ਲੰਘ ਜਾ।
ਲੰਘ ਗਿਆ ਅੱਗੇ ਰੇਲ ਗੱਡੀ ਆ, ਹੱਥ ਮਸਾਂ ਪੂਰੇ ਆਏ ਆ, ਫਿਰ ਨਹੀਂ ਆ ਰਿਹਾ।
ਕੀ ਹੋਇਆ? ਹਾਂ, ਸਿਰ ਵੜ ਦੋ।
ਹਾਏ ਯਾਰ, ਵਧਣਾ ਨਹੀਂ ਗਾ, ਤਾੜੀਆਂ ਲਾਓ ਜੀ।
ਮਾਰਦਾ ਕੰਜਰ ਦਿਓ।
ਉਹ ਪਿੱਛੇ ਕਿਸ ਤਰ੍ਹਾਂ ਧੌਣ ਲੜ ਗਈ ਓਏ?
ਪਿੱਛੇ ਨਹੀਂ, ਅੱਗੇ ਨੂੰ ਚੱਲੋ, ਅੱਗੇ ਨੂੰ।
ਅੱਗੇ ਕੀ ਇੰਡੀਆ ਗੇਟ ਬਣਾਇਆ?
ਨਹੀਂ, ਰੀਸਾਂ ਤੁਹਾਡੀਆਂ।
ਰੀਸਾਂ ਕਾਹਦੀਆਂ, ਚੱਕ ਚਕਾ ਕੇ ਫਸਾਤੇ ਤਿੰਨੇ ਰਿੰਗ ਚ ਓਏ।
ਹਾਂ, ਹੈ ਤਾਂ ਕੱਲਾ ਪਰ ਹੈ ਦੋ ਜਣੇ ਵਰਗਾ।
ਸ਼ਕਤੀਮਾਨ।
ਬਾਹਰ ਨਹੀਂ ਕੋ ਵੱਡਾ ਡੋਰੇ।
ਚੱਲ ਹਾਂਜੀ, ਹੁਣ ਲੱਗਣੀ ਹੈ ਛਾਲ। ਇੱਧਰ ਮੰਜਾ ਪੌੜੀ ਲੱਗਾ ਹੋਇਆ, ਉਧਰੋਂ ਆਊਗਾ ਜਵਾਨ ਦੌੜ ਕੇ, ਫੱਟੇ ਦੇ ਪੈਰ ਮਾਰ ਕੇ ਮੰਜੇ ਦੇ ਉੱਪਰ ਦੀ ਜਾਊਗਾ। ਛਾਲ ਇੱਕ ਹੀ ਲੱਗਣੀ ਆ। ਆਹ ਫੜੋ ਇੱਧਰੋਂ, ਛਾਲ ਇੱਕ ਹੀ ਲੱਗਣੀ ਆ, ਦੁਬਾਰਾ ਨਹੀਂ ਲੱਗਣੀ। ਧੰਨਵਾਦ ਆ ਜੀ। ਤੇ ਵੀਡੀਓ ਬਣਾਉਣੀ ਤੁਸੀਂ ਬਣਾ ਸਕਦੇ ਆ। ਪੰਜਾਬੀ ਬਾਜ਼ੀਗਰ ਸ਼ੋਅ ਵਧੀਆ ਲੱਗਿਆ, ਆਪੋ ਆਪਣੇ ਕਮੈਂਟ ਜ਼ਰੂਰ ਸ਼ੇਅਰ ਕਰਨੇ ਆ ਨਗਾਰਾ ਗੇਟ ਤੇ। ਤੇ ਤਾੜੀਆਂ ਲਾਉਣੀਆਂ ਜਦੋਂ ਜਵਾਨ ਉੱਧਰੋਂ ਚੱਲ ਪਿਆ। ਚੱਲ ਵੀ, ਕਿਹੜਾ ਆ ਰਿਹਾ ਜਵਾਨ? ਤੈਨੂੰ ਜਾਣਾ ਤੂੰ। ਅੱਛਾ, ਆਇਆ ਵੀ ਫਿਰ ਆਇਆ।
ਹਾਂਜੀ, ਦੋ ਪਾਉ ਚੱਲ ਪਿਆ, ਆਪਾਂ ਤਾੜੀਆਂ ਲਾਉਣੀਆਂ ਸਾਰਿਆਂ ਨੇ। ਬਹੁਤ ਹੀ ਖਤਰਨਾਕ ਛਾਲ ਲਾਉਣ ਵਾਸਤੇ ਆ ਰਿਹਾ ਪਹਿਲਵਾਨ। ਇਹ ਪਹਿਲਵਾਨ ਸਾਰਾ ਕੁਝ ਤੁਸੀਂ ਦੇਖ ਰਹੇ ਆ ਪੰਜਾਬੀ ਬਾਜ਼ੀਗਰ ਸ਼ੋਅ। ਆਹ ਸਾਹਮਣੇ ਆ ਗਿਆ। ਉਹ ਉਹ ਨਹੀਂ ਨਹੀਂ ਨਹੀਂ, ਨਾ ਨਾ ਨਾ, ਇਹ ਮੈਦਾ ਖਾ ਕੇ ਨਹੀਂ ਲੱਗਦੀਆਂ, ਇਹਦੇ ਵਾਸਤੇ ਘਿਓ ਖਾਣਾ ਪੈਂਦਾ। ਹਾਂ, ਆਹ ਪਾਸੇ ਹੋ ਜਾ, ਆ ਗਿਆ ਦੂਸਰਾ ਜਵਾਨ। ਹਾਂ, ਚਲੋ।
ਆ ਗਿਆ, ਆ ਗਿਆ, ਉਹ ਹਾਂ ਗਿਆ। ਹਾਂ, ਇਹ ਆ ਜੀ ਪੁਰਾਣੇ ਸਮੇਂ ਦੀ ਬਾਜੀ ਜੋ ਤੁਸੀਂ ਦੇਖ ਰਹੇ ਸੀ। ਤੇ ਹੁਣ ਸਾਰਿਆਂ ਨੇ ਮਾਣ ਕਰਨਾ, ਸੰਗੋ ਨਾ, ਇੰਨੀ ਕੁ ਬਾਜੀ ਮਨਜ਼ੂਰ ਕਰਨੀ ਤਾਂ।